ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਆਹ ਦੇਖੋ ਜੀ, ਮੈਂ ਬੀਜੇ ਸੀ ਆਲੂ, ਵਿੱਚੋਂ ਨਿਕਲਦੇ ਪਏ ਨੇ। ਇਹ ਦੇਖੋ, ਮੈਂ ਵੈਸੇ ਹੀ ਬੀਜਤੇ ਸੀ, ਮੈਂ ਕਿਹਾ ਦੇਖਾਂ ਦਾ ਤਜਰਬਾ ਜਿਹਾ ਕਰਕੇ। ਤੇ ਇਹ ਦੇਖੋ, ਦੋ ਤਿੰਨ ਇਹ ਵਾਲੇ ਨਿਕਲੇ। ਇਹ ਦੇਖੋ, ਆਲੂ ਨਿਕਲਦੇ ਪਏ ਨੇ। ਆਹ ਲਓ ਜੀ, ਹੋਰ ਦੇਖੀਏ ਖੋਦ ਕੇ। ਇਹ ਦੇਖੋ, ਮੈਂ ਤਾਂ ਵੈਸੇ ਹੀ ਬੀਜਤੇ, ਮੈਂ ਕਿਹਾ ਦੇਖਦੇ ਥੋੜ੍ਹਾ ਜਿਹਾ ਕਰਕੇ। ਇਹ ਦੇਖੋ, ਲੈ ਵਾਓ, ਕਿੰਨੇ ਸੋਹਣੇ ਆਲੂ ਨਿਕਲੇ। ਮੈਂ ਵੀ ਦੇਖੇ, ਮੈਨੂੰ ਬੜਾ ਵਧੀਆ ਲੱਗਿਆ। ਬਾਕੀ ਹੁਣ ਪਤਾ ਨਹੀਂ ਵੀ ਥੱਲੇ ਤੱਕ ਵੀ ਹੈਗੇ ਆ ਕਿ ਨਹੀਂ ਹੈਗੇ। ਇਹ ਇੰਨੇ ਕੁ ਨਿਕਲਿਆ ਏ। ਆਹ ਦੇਖੋ ਜੀ ਆਲੂ, ਤੇ ਆਪਾਂ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ। ਆਜੋ ਜੀ, ਤੁਹਾਨੂੰ ਹੋਰ ਦਿਖਾਉਂਦੇ ਆ। ਮੈਂ ਤਾਂ ਆਲੂ ਬੀਜੇ ਸੀਗੇ ਤੇ ਹਾਏ, ਇਹ ਲਸਣ ਲਗਾਇਆ ਹੈ ਤੇ ਇਹ ਮੂਲੀਆਂ ਲਗਾਈਆਂ ਹੋਈਆਂ। ਦੇਖੋ ਜੀ, ਕਿੱਡੀਆਂ ਕਿੱਡੀਆਂ ਮੂਲੀਆਂ ਵੀ ਹੋਈਆਂ ਪਈਆਂ। ਇਹ ਵੀ ਸਾਰੀਆਂ ਮੂਲੀਆਂ ਨੇ। ਇਹ ਦੇਖੋ, ਤੇ ਅੱਜ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਹੋਰ ਦੇਖੋ, ਆਲੂ ਨਿਕਲਦੇ ਪਏ। ਮੈਂ ਤਾਂ ਬੜੀ ਮੁਸ਼ਕਲ ਨਾਲ ਲੱਗੀ ਹੋਈ ਹਾਂ ਇੱਕ ਜਗ੍ਹਾ ਤੇ ਬੈਠ ਕੇ, ਤੇ ਬੈਠ ਨਹੀਂ ਹੁੰਦਾ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ ਆਲੂ ਨਿਕਲਦੇ, ਪਰ ਮੈਂ ਦਿਖਾਏ ਬਹੁਤ ਮੁਸ਼ਕਲ ਤੇ ਸਟੈਂਡ ਨਹੀਂ ਲੱਗਦਾ ਹੈਗਾ। ਮਿੱਟੀ ਆਈ ਜਾ ਰਹੀ ਹੈ ਤੇ ਬਸ ਬਹੁਤ ਡੂੰਘੇ ਨੇ। ਆ ਦੇਖੋ ਜੀ, ਇੰਨੇ ਕੁ ਨਿਕਲਿਆ ਦੇਖੋ ਜੀ। ਬਾਕੀ ਹੋਰ ਪਏ ਨੇ ਹਜੇ ਕੱਢਣ ਤੇ, ਤੁਹਾਨੂੰ ਦਿਖਾਉਂਦੇ ਆ। ਆ ਲਓ ਜੀ, ਹੋਰ ਆਹ ਲਾਇਆ ਜੀ ਲਸਣ, ਦੇਖ ਲਓ ਕਿੰਨਾ। ਤੇ ਆਹ ਉੱਪਰ ਨਿਕਲਦੇ ਪਏ ਨੇ ਹੁਣ ਮੂੰਗਰੇ। ਮੂੰਗਰੇ ਨਿਕਲਣਗੇ ਇਹਨਾਂ ਨੂੰ। ਮੂਲੀਆਂ ਬੀਜੀਆਂ ਸੀ ਤੇ ਮੂਲੀਆਂ ਪਰ ਲੱਗਣਗੇ ਫਿਰ ਇਹ ਮੂੰਗਰੇ, ਸਬਜ਼ੀ ਬਣਦੀ ਆ ਉਹਨਾਂ ਦੀ ਵੀ। ਵੱਡੀਆਂ ਵੱਡੀਆਂ ਹੋ ਗਈਆਂ। ਤੇ ਆਹ ਦੇਖੋ, ਇੱਧਰ ਵੀ ਬਹੁਤ ਵੱਡੀਆਂ ਵੱਡੀਆਂ ਹੋਈਆਂ ਮੂਲੀਆਂ। ਤੇ ਆਪਾਂ ਬੀਜਿਆ ਹੈ ਸਮਾਨ ਸਾਰਾ, ਤੇ ਉਹ ਮੂਲੀਆਂ ਇੱਧਰ ਵੀ ਤੇ ਇੱਧਰ ਵੀ। ਇਹ ਮੇਰੇ ਤੋਂ ਥੋੜ੍ਹੇ ਜਿਹੇ ਆਲੂ ਨਿਕਲੇ ਨੇ, ਬਾਕੀ ਜੀ ਹੋਰ ਹਜੇ ਕੱਢਣੇ ਨੇ, ਮੇਰੇ ਤੋਂ ਨਹੀਂ ਨਿਕਲ ਰਹੇ। ਤੇ ਬਾਕੀ ਚਲੋ ਬੇਟਾ ਕੱਢ ਦੂਗਾ, ਠੀਕ ਹੈ ਨਾ। ਕਾਫੀ ਲੱਗੇ ਹੋਏ ਨੇ ਵਿੱਚੋਂ, ਉੱਧਰ ਨੂੰ ਹੋਰ ਪਾਸੇ ਵੀ ਲੱਗੇ ਹੋਏ ਨੇ।
ਬਾਕੀ ਦੱਸਿਓ ਤੁਸੀਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਥੋੜ੍ਹੇ ਜਿਹੇ ਬੀਜੇ ਸੀਗੇ, ਮੈਨੂੰ ਖੁਸ਼ੀ ਮਿਲੀ ਵੀ ਮੈਂ ਆਲੂ ਬੀਜੇ ਨੇ, ਹੈ ਨਾ, ਵੀ ਨਿਕਲ ਆਏ। ਇਹ ਵੀ ਮੂਲੀਆਂ ਲੱਗੀਆਂ ਹੋਈਆਂ, ਇਹ ਸਾਰੀਆਂ ਮੂਲੀਆਂ ਵਿੱਚ ਲੱਗੀਆਂ ਹੋਈਆਂ। ਇਹ ਆ ਦੇਖੋ ਮੂਲੀਆਂ, ਇਹ ਇਹ ਲੱਗੀਆਂ ਹੋਈਆਂ ਮੂਲੀਆਂ, ਇਹ ਵਾਲੀਆਂ, ਤੇ ਇਹਨਾਂ ਪਰ ਫਿਰ ਨਿਕਲ ਆਏ ਆ ਫੁੱਲ, ਮੂੰਗਰੇ ਲੱਗਣਗੇ, ਠੀਕ ਹੈ। ਇਹ ਸਾਰਾ ਮੇਰਾ ਲਸਣ ਲਾਇਆ ਹੋਇਆ, ਥੋੜ੍ਹਾ ਥੋੜ੍ਹਾ ਮੈਂ ਵੀ ਨਾਲ ਕੰਮ ਕਰਾਉਂਦੀ ਹਾਂ। ਕਿਸ ਤਰ੍ਹਾਂ ਦਾ ਲੱਗਿਆ ਛੋਟਾ ਜਿਹਾ ਬਲੌਗ ਤੁਹਾਡੀ ਆਪਣੀ Pammi Dhaliwal, ਦੱਸਿਓ ਮੈਨੂੰ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡਾ ਪਿਆਰ ਮੈਨੂੰ ਇਸ ਤਰ੍ਹਾਂ ਹੀ ਮਿਲਦਾ ਰਹੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਤਾਂ ਬਾਲ ਬੂਲ ਵੀ ਖਿੱਲਰ ਗਏ। ਲੈ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ, ਹੈ ਨਾ, ਕਿੰਨੀ ਪ੍ਰੋਬਲਮ ਆ ਜਾਂਦੀ ਹੈ ਕੰਮ ਕਰਦੇ ਕਰਦਿਆਂ ਨੂੰ, ਬਹੁਤ ਔਖਾ ਹੈ ਜੀ ਇਹ ਵੀ ਕੰਮ ਕਰਨਾ। ਦੇਖ ਲਓ, ਇੰਨਾ ਕੁ ਮੈਂ ਬੀਜਿਆ ਹੈ, ਇੰਨਾ ਕੁ ਮਨ ਲੱਗਿਆ ਰਹਿੰਦਾ। ਇਹ ਵੀ ਮੈਨੂੰ ਲੱਗਦਾ ਹੁਣ ਮੂੰਗਰੇ ਲੱਗਣਗੇ ਉੱਪਰ। ਇਹ ਦੇਖੋ, ਸਬਜ਼ੀ ਬਣਾਵਾਂਗੇ ਫਿਰ ਇਹਨਾਂ ਦੀ ਆਪਾਂ, ਠੀਕ ਹੈ ਜੀ। ਤੇ ਇਹ ਦੇਖ ਲਓ, ਸਾਰਾ ਮੇਰਾ ਬੀਜਿਆ ਬਗੀਚਾ। ਇਹ ਮੈਂ ਤਾਂ ਥੋੜ੍ਹੇ ਜਿਹੇ ਨਿਕਲੇ ਆਲੂ, ਜ਼ਿਆਦਾ ਨਹੀਂ, ਮਤਲਬ ਕਿ ਵੀ ਕਿੰਨੇ ਕੁ ਨਿਕਲੇ ਦੇਖਾਂ ਤਾਂ ਇਹ ਇੰਨੇ ਕੁ ਨਿਕਲੇ ਆ ਸਿਰਫ। ਬਾਕੀ ਮੇਰੇ ਕੋਲ ਨਿਕਲਦੇ ਨਹੀਂ ਕਿਉਂਕਿ ਬਹੁਤ ਨੀਚੇ ਦੱਬੇ ਹੋਏ ਨੇ, ਨਿਕਲਦੇ ਨਹੀਂ, ਬੜੀ ਮੁਸ਼ਕਲ ਨਾਲ ਮਤਲਬ ਕਿ ਵੀ ਮੈਂ ਕੱਢੇ ਨੇ ਥੋੜ੍ਹੇ ਜਿਹੇ। ਤੇ ਬਾਕੀ ਫਿਰ ਤੁਹਾਨੂੰ ਫੇਰ ਦਿਖਾਵਾਂਗੇ ਆਪਾਂ ਵੀ ਕਿੰਨੇ ਕੁ ਨਿਕਲੇ ਮੈਂ ਬੀਜੇ ਸੀਗੇ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਕਿਸ ਤਰ੍ਹਾਂ ਲੱਗਿਆ? ਤੁਹਾਡੀ ਆਪਣੀ Pammi Dhaliwal. ਛੋਟਾ ਜਿਹਾ ਬਲੌਗ ਬਣਾਇਆ ਸੀ ਮੈਂ, ਠੀਕ ਹੈ ਜੀ। ਪਰ ਮੈਨੂੰ ਸਾਹ ਚੜ੍ਹ ਗਿਆ ਬਹੁਤ ਜ਼ਿਆਦਾ, ਕੀ ਕਰਾਂ, ਨਿਕਲਦੇ ਨਾ ਨੀਚੇ ਤੋਂ ਖੋਦ ਕੇ ਕੱਢਣੇ ਪੈਂਦੇ ਨੇ, ਠੀਕ ਹੈ ਜੀ। ਚਲੋ ਠੀਕ ਹੈ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਤੁਹਾਨੂੰ, ਮੇਰੇ ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।